ਅਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜ਼ਿਲ੍ਹਾ ਜਥੇਬੰਦੀ ਫਰੀਦਕੋਟ ਦੇ ਮੁੱਖ ਅਹੁਦੇਦਾਰਾਂ ਦੀ ਮੀਟਿੰਗ ਕੀਤੀ ਤਾਂ ਜੋ ਜ਼ਿਲ੍ਹਾ ਫਰੀਦਕੋਟ ਵਿੱਚ ਗਤੀਵਿਧੀਆਂ ਨੂੰ ਤੇਜ਼ ਕੀਤਾ ਜਾ ਸਕੇ ਇਸ ਮੌਕੇ ਬੋਲਦਿਆਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਸਾਡੀ ਜਥੇਬੰਦੀ ਪੰਜਾਬ ਦੇ ਮੁੱਦਿਆਂ ਤੇ ਸਿੱਖਾਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਉਹਨਾਂ ਕਹੇ ਕਿ ਭਾਰਤ ਦੀ ਕੇਂਦਰ ਸਰਕਾਰ ਦਾ ਨਵਾਂ ਕਾਨੂੰਨ ਹੈ ਕਿ ਸਿੱਖਾਂ ਦੇ ਵੱਖ ਦੇਸ਼ ਖਾਲਿਸਤਾਨ ਦੀ ਗੱਲ ਕਰਨ ਵਾਲੇ ਸਿੱਖਾਂ ਨੂੰ ਖਤਮ ਕਰ ਦੋ ਪਹਿਲਾ ਸੰਘਰਸ਼ੀ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਸੀ ਜਿਸ ਤੋਂ ਬਾਅਦ ਸਿੱਖ ਦੂਜੇ ਦੇਸ਼ਾਂ ਵਿੱਚ ਜਾ ਕੇ ਆਪਣੇ ਰੋਜ਼ਗਾਰ ਕਰਦੇ ਸੀ ਇਸ ਤੋਂ ਬਾਅਦ ਸਰਕਾਰ ਨੇ ਸਿੱਖਾਂ ਨੂੰ ਨਿਸ਼ਾਨਾ ਮੰਨੌਲੀ ਇਹਨਾਂ ਦੇਸ਼ਾਂ ਨੂੰ ਰਿਪੋਰਟਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਕਿ ਇਹ ਸਿੱਖ ਸਾਡੇ ਦੇਸ਼ ਤੋਂ ਭਗੋੜੇ ਹਨ ਅਤੇ ਖਾਲਿਸਤਾਨ ਦੀ ਮੰਗ ਕਰਦੇ ਹਨ ਇਸ ਲਈ ਅਤਵਾਦੀ ਹਨ ਇਸ ਤੋਂ ਬਾਅਦ ਵੀ ਜਦੋਂ ਬਾਹਰੀ ਦੇਸ਼ਾਂ ਦੀਆਂ ਸਰਕਾਰਾਂ ਨੇ ਆਪਣੇ ਸਿੱਖ ਨਾਗਰਿਕਾਂ ਦੀ ਸੁਰੱਖਿਆ ਯਕੀਨੀ ਬਣਾਈ ਤਾਂ ਹੁਣ ਭਾਰਤ ਨੇ ਨਵਾਂ ਫੈਸਲਾ ਲੈਂਦੇ ਹਾਂ ਤੁਰੰਤ ਮਾਰ ਦੇਣ ਦਾ ਫੈਸਲਾ ਕੀਤਾ ਹੈ ਉਹਨਾਂ ਨੇ ਕਿਹਾ ਕਿ ਸਿੱਖਾਂ ਲਈ ਇਹ ਬਹੁਤ ਹੀ ਔਖਾ ਸਮਾਂ ਹੈ ਜਿਹੜੇ ਬੀਜੇ ਕਰਦੀ ਹੈ ਕਿ ਸਾਰੇ ਜਿਹੜੇ ਜੁਗਤਾਨ ਸਾਹਿਬ ਹੈਗੇ ਆ ਬੀਪੀ ਐ ਕਿਹ ਹੈ ਦੂਜਾ ਸੇਖੋ ਸਾਥ ਨੂੰ ਮੰਨਣਾ ਜਿਹੜੇ ਸਾਡੇ ਬਹੁਤ ਸੀਨੀਅਰ ਮੈਨੇਜਰ ਐ ਗਵਰਨਮੈਂਟ ਸੈਕਟਰੀ ਹੈਗੇ ਆ ਉਹਨਾਂ ਨੂੰ ਫੈਂਡੀਆਂ ਕੀ ਜਾਂਦੇ ਸਰੋਗਿਆ ਜੀ ਅਸੀਂ ਉਹਨਾਂ ਨੂੰ ਮੰਨਣਾ ਆਪਣੇ ਜੁਗਤਾਨ ਸਾਹਿਬ ਨੂੰ ਮੰਨਣ ਦੀ ਜਿੰਮ ਮੰਨਣਾ ਹੈਗਾ ਤੇ ਅਸੀਂ ਪੰਜਾਬ ਦੀ ਗੱਲ ਕਰਨੀ ਹੈਗੀ ਹੈ ਉਹ ਜ਼ਰਮ ਹੋ ਰਿਹਾ ਸਿੱਖਾਂ ਦੇ ਉੱਤੇ ਸੈਂਟਰ ਦੀ ਸਰਕਾਰ ਨੇ ਆਰਡਰ ਦਿੱਤੇ ਹੈ ਕਿ ਹੁਣ ਤੋਂ ਜਿਹੜੇ ਲੋਕ ਸਿੱਖ ਹਰਿਸ਼ਤਾਨ ਮੰਗ ਮੰਗਦੇ ਹੈ ਉਹ ਪ੍ਰੈਸਨਟ ਆ ਕੇ ਬਾਹਰ ਦੇ ਮੁਖਾਂ ਚ ਚਲੇ ਜਾਂਦੇ ਸੀਗੇ ਤੇ ਮੋਜੀ ਸਾਹਿਬ ਕਹਿੰਦੇ ਅਸੀਂ ਬਾਹਰ ਦੇ ਮੁਲਕਾਂ ਨੂੰ ਰਿਪੋਰਟਾਂ ਭੇਜਦੇ ਸੀਗੇ ਦਸਤਾਵੇਜ਼ ਭੇਜਦੇ ਸੀਗੇ ਕਿ ਇਹ ਫਰਾਗ ਲੋਕ ਹੈਗੇ ਆ ਇਹਨਾਂ ਨੂੰ ਵਾਪਸ ਭੇਜੋ ਪਰ ਹੁਣ ਅਸੀਂ ਸਿੱਧੀ ਗੋਲੀ ਮਾਰਦੇ ਆ ਜਿਹੜਾ ਕਿ ਇਹ ਬਹੁਤ ਖਤਰਨਾਕ ਸਮਾਨ ਸਿੱਖਾਂ ਦੁਤਿਆ ਹੋਇਆ ਤਾਂ ਇਹਦੇ ਬਾਰੇ ਸਾਰੀਆਂ ਤੁਸੀਂ ਜਾਂ ਪਾਰਟੀ ਨੂੰ ਤੁਹਾਨੂੰ ਦੱਸਣੀ ਹੈ ਜੀ ਕਿ ਜਿਸ ਵਿੱਚ ਹੈਰਨ ਸਾਹਿਬ ਦੇ ਵਿੱਚ ਪਿੰਡ ਸਿੱਖਨ ਮਾਰ ਦਸਾਇਆ ਗਿਆ ਕਿ ਪਾਕਾਨਿਆਂ ਦੇ ਵਿੱਚ ਇੱਕ ਨੂੰ ਮਾਰਤਾ ਹੈ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਾਰਨ ਦੀ ਪਰ ਉਹ ਕਾਮਯਾਬ ਨਹੀਂ ਹੋਈ ਉਹ ਬੰਦਾ ਫੜਿਆ ਗਿਆ ਔਰ ਫਿਰ ਪਾਕਿਸਤਾਨ ਦੇ ਵਿੱਚ ਦੋ ਸਿੰਘ ਮਾਰਤੇ ਹੈ ਔਰ ਹਰਿਆਣੇ ਦੇ ਵਿੱਚ ਇੱਕ ਮਾਰਕ ਪੰਜਾਬ ਦੇ ਵਿੱਚ ਇੱਕ ਮਾਰਕ ਸਾਰਕ ਹੈ ਜੋ ਇਹ ਜਿਹੜੀ ਫੌਜੀ ਹੈ ਇਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਬਹੁਤ ਖਤਰਨਾਕ ਫੌਜੀ ਹੈ ਕਿਉਂ ਕਰਕੇ ਇੰਡੀਆ ਦੂਜੇ ਮੁਲਕਾਂ ਦੀ ਬਾਦਸ਼ਾਹੀ ਸੋਵਰੇਨਿਟੀ ਨੂੰ ਤੋੜ ਕੇ ਇਹ ਉੱਥੇ ਸਿੱਖਾਂ ਨੂੰ ਮਰਵਾ ਰਿਹਾ ਹੈ ਤੇ ਅਸੀਂ ਕਿੰਨੇ ਸਿਰ ਦੇ ਕਹਿ ਰਹੇ ਕਿ ਇਹ ਸਾਰੇ ਜਿੰਨੇ ਵੀ ਗੁਰਦੁਆਰੇ ਬਾਹਰ ਦੇ ਮੌਕਾਣ ਛੇਤੀ ਹੈ ਉਹਨਾਂ ਦੇ ਉੱਤੇ ਇਹ ਨੇ ਕਹ ਰੱਖਦੀ ਹੈ ਰੋ ਜਿਹੜੀ ਇੰਟੈਲੀਜੈਂਸ ਇੰਡੀਆ ਦੀ ਹੈਗੀ ਹੈ ਤੇ ਜਿਹੜੇ ਸਿੱਖ ਤਾਂ ਗੌਰ ਦੇ ਨਾਲ حکومت ਦੇ ਨਾਲ ਸੰਭਦੇ ਹੈ ਉਹਨਾਂ ਨੂੰ ਸੂਤਾਂ ਦੇ ਦਿੰਦੀ ਹੈ ਬੀਜੇ ਦੇ ਦਿੰਦੀ ਹੈ ਜਿਹੜੇ ਸਿੱਖ ਨਹੀਂ ਕਰਦੇ ਉਹਨਾਂ ਨੂੰ ਮੀਤਾ ਨਹੀਂ ਦੰਦੀ ਤੇ ਹੋਰ ਸੰਕਰਨ ਦੀ ਕੋਸ਼ਿਸ਼ ਕਰਦੀ ਹੈ ਤੇ ਉਹਨਾਂ ਦੇ ਘਰਦਿਆਂ ਨੂੰ ਫੜ ਲੈਂਦੀ ਹੈ ਸੋੜ ਇਹ ਸਨੀਆਂ ਜਿਹੜੀਆਂ ਖਤਰਨਾਕ ਚੀਜ਼ਾਂ ਹੋ ਰਹੀਆਂ ਇਹਦੇ ਬਾਰੇ ਅਸੀਂ ਗੱਲ ਕਰਦੇ ਹਾਂ ਇਹ ਗੱਲ ਹੋਰ ਮਾਨਸਾਹਬ ਪੰਜਾਬ ਦੇ ਲੋਕ ਛੇਤੀ ਪੜ ਜਾਂਦੇ ਜਿਵੇਂ ਸਾਡੀ ਸਬਜੀ ਸੰਘਾਤਸਾ ਜਿੱਤੇ ਆ ਲੋਕਾਂ ਦੀ ਇਹ ਹੰਕਾਰੀ ਹੋਈ ਕਿ ਇਹਦੇ ਪਿਤਾ ਨੇ ਸੀ ਵੀਰਤੀ ਦੀ ਗੋਮਦੀ ਲੱਤ ਤੁਸੀਂ ਆਪ ਦੀ ਫੇਰ ਤੇ ਕਿੰਨਾ ਤਦਦ ਹਟਾਇਆ ਨੌਕਰੀ ਦਿੱਤੀ ਪਰ ਉਹਨੂੰ ਨੌਕਟਵਾਉਣੇ ਪਏ ਗੇਲਾਂ ਵਿੱਚ ਤੁਹਾਨੂੰ ਹੱਤ ਦਾ ਜਿਹੜੇ ਤੁਸੀਂ ਇਹ ਰੱਦਿਆ ਗਏ ਤੇ ਦੁਨੀਆ ਤੁਹਾਡੇ ਵੱਲੋਂ ਕਿਉਂ ਨਹੀਂ ਪਲਦੀ ਐ ਪਰਲਦੀ ਸੀ ਸਰਦਿਆਂ ਸਰਪੇ ਸੀਟਰ ਮਿਲ ਗਿਆ ਸੋਹਰ ਤੋਂ ਬਾਅਦ ਦਵਾਦਾ ਕੀ ਕਮੀ ਆ ਗਈ ਪਾਰਟੀ ਦੇ ਵਿੱਚ ਕਿਉਂ ਨਹੀਂ ਉਹ ਖਿਆ ਬਣ ਰਿਹਾ ਲੋਕਾਂ ਵਿੱਚੋਂ ਵਾਲ ਕਿਉਂ ਨਹੀਂ ਬਣ ਰਿਹਾ ਉਹਦੇ ਵਿੱਚ ਕੀ ਕਮੀ ਹੈ ਮੈਰੀਟ ਕਮੀ ਹੈ ਲੋਕਾਂ 'ਚ ਤਾਂ ਕਮੀ ਕੋਈ ਨਹੀਂ ਉਹਨਾਂ ਨੇ ਤਾਂ ਬਹੁਤ ਸੂਰਤਾਂ ਪਾਈਆਂ ਪਰ ਪੋਜੀਸ਼ਨ ਵੀ ਪੌਂਦੇ ਹੈਗੇ ਸੋ ਮੈਂ ਹਾਰ ਗਏ ਪਰ ਮੈਂ ਕਦੇ ਪਿੱਛੇ ਤਾਂ ਨਹੀਂ ਹਟਿਆ ਐ ਹੁਣ ਤੁਹਾਡਾਂ ਅਗਲਾ ਕੀ ਪਲਾਨ ਹੋਊਗਾ ਜੀ ਕੀ ਪ੍ਰੋਗਰਾਮ ਹੋਊਗਾ ਜਿਸ ਤਰ੍ਹਾਂ ਨਵੀਂ ਉਕਾਲੀ ਚ ਆ ਰਿਹਾ ਕਿ ਅਸਰ ਆ ਗਿਆ ਨਵੀਂ ਨਵਾਂ ਉੱਪਰ ਹੈ ਕੋਈ ਕੀ ਇਹ ਨਵੀਂ ਪਾਰਟੀ ਦਾ ਹੁਣ ਕੋਈ ਸਟੇਟ ਪੌਲਿਸੀ ਦਾ ਰੰਦਾ ਜਾਂ ਨਹੀਂ ਤੁਹਾਡੇ ਤੋਂ ਹੋਣਾ ਹੈ ਅੰਚੇ ਦਾ ਕੋਈ ਜਿਆਨ ਨਹੀਂ ਕਿ ਜਮਾ ਫੈਦਾ ਹੋਊਗਾ ਜਾਂ ਨਹੀਂ ਹੋਊਗਾ ਸਰਟੀਫਾਈਡ ਹੀ ਹੈ ਜਿਹੜੀ ਪੂਰੀ ਕੰਮ ਕਰ ਰਹੀ ਹੈ ਸਾਰੇ ਮੁੰਡ ਖਾਂ ਦੇ ਵਿੱਚ ਸਾਡੇ ਬ੍ਰਾਂਚੇਸ ਹੈ ਕੀ ਹੈ ਸਾਰੇ ਹਲਕਿਆਂ ਦੇ ਵਿੱਚ ਹੈ ਕੀ ਹੈ ਸਾਡੀ ਪਾਰਟੀ ਬਹੁਤ ਕਰਦੀ ਹੈ ਕਿ ਉਸ ਨੂੰ ਸਮਝਦੇ ਹਨ ਕਿ ਸਾਡੀ ਪਾਰਟੀ ਤੇ ਨਾ ਹੋ ਕੋਈ ਹੋਰ ਪਾਰਟੀ ਇੱਥੇ ਫੰਨੀ ਸਰਜੀ ਕਰੇ ਇੱਕ ਮਾਨ ਸਾਹਿਬ ਜਿਹੜੇ ਪ੍ਰਦੇਸਾਂ ਦੇ ਵਿੱਚ ਸਿੱਖ ਕੌਮ ਦੀ ਗੱਲ ਰਹੀ ਚਲੀ ਦੱਸਿਆ ਜੇਕਰ ਮੰਨੋ ਹੀ ਹੋਵੇ ਜਿਸ ਤਰ੍ਹਾਂ ਭਾਈ ਹਰਦੀਪ ਸਿੰਘ ਵਿੱਧਰ ਜੀ ਨੂੰ ਨਿਸ਼ੀਰ ਕੀਤਾ ਗਿਆ ਪਾਕਿਸਤਾਨ ਵਿੱਚ ਭਾਈ ਵਰਸਾਹ ਨੂੰ ਨਿਸ਼ੀਰ ਕੀਤਾ ਗਿਆ ਇਸ ਤਰ੍ਹਾਂ ਦੇ ਛਿਦਾਵਾਸ ਸਭ ਕੋਈ ਤੁਹਾਡੀ ਪਾਰਟੀ ਉੱਤੇ ਕਰ ਰਹੀ ਹੈ ਕੋਈ ਬੇਸ ਬਣਾ ਰਹੀ ਹੈ ਜੀ ਅਸੀਂ ਇਹ ਗੱਲ ਕਰਨ ਦੀ ਬੋਲ ਤਾਂ ਕੋਈ ਤੁਸੀਂ ਸੁਣਿਆ ਕਿਸੇ ਪਾਰਟੀ ਨੇ ਗੱਲ ਕੀਤੀ ਹੋਵੇ ਐਸਪੀਸੀ ਨੇ ਕੀਤੀ ਹੋਵੇ ਸ੍ਰੋਮਣੀ ਅਕਾਲੀ ਕਨੰਬਰ ਸਾਡ ਇਹਸ ਦੀ ਗੱਲ ਕਰਤਾ ਹੈ ਤੇ ਤੁਹਾਨੂੰ ਸਾਰਿਆਂ ਨੂੰ ਟਾਈਮ ਦੇ ਟਾਈਮ ਦੱਸ ਰਿਹਾ ਕੀ ਹੋ ਰਿਹਾ ਹੁਣ ਤੁਹਾਨੂੰ ਇਹ ਨਹੀਂ ਪਤਾ ਕਿ ਸਕਾਟਲੈਂਡ ਦੀ ਪਾਰਲੀਮੈਂਟ ਨੇ ਵੀ ਵਸਾ ਫਾਸ ਕਰਤਾ ਕਿ ਸਿਕੰਦਰ ਦੇ 1984 ਦੇ ਵਿਕਟੋਰ ਆਪਣੀ ਆਮ ਹੋਈ ਹੈ ਦੀਪਯਾਂ ਦੇ ਨਾਲ ਬਸ ਵੇਝੀਆਂ ਹੋਈਆਂ ਸਾਰਾ ਕੁਝ ਹੈ ਤੇ ਅਮਰੀਕਾ ਨੇ ਵੀ ਬਹੁਤ ਕਰਨਾ ਸਟੈਂਡ ਲਿਆ ਹੈ ਕਿ ਸਾਡੀ ਤੁਸੀਂ ਬਾਦਸ਼ਾਹੀ ਤੋੜਨ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਦੇ ਹੈਗੇ ਕਿ ਸਾਨੂੰ ਬਾਕੀ ਦੇ ਜਿਹੜੇ ਅਫਸਰ ਹੈਗੇ ਜਿਨ੍ਹਾਂ ਨੇ ਇਹ ਬੁੱਕੀਤਾ ਪੰਨوں ਨੂੰ ਸਾਜਿਸ਼ ਬਣਾਈ ਮਾਰਨ ਦੀ ਮੋਰੀ ਵੀ ਨਾ ਸਾਨੂੰ ਇੱਕ ਬੰਦਾ ਕੁੱਤਾ ਫੜ ਕੇ ਉਹ ਅਗਾਨਿਤ ਦੇ ਵਿੱਚ ਉਹਦਾ ਕੇਸ ਨਿਊਯਾਰਕ ਦੇ ਵਿੱਚ ਚੱਲਣ ਲੱਗ ਪਿਆ ਤੇ ਕਿਉਂਕਿ ਬਲੈਕ ਦੇ ਵਿੱਚ ਹਿੰਦੂਆ ਪੱਖੀ ਪ੍ਰਾਈਮਰੀ ਸੋਸੀ ਦੇ ਸਨੇਹ ਉਹਨਾਂ ਨੇ ਕੋਈ ਇਨਕੁਆਇਰੀ ਨਹੀਂ ਕੀਤੀ ਜਿਹੜੇ ਅਫਸਰ ਸੰਖਡੇ ਨੂੰ FBI ਏਜੰਸੀਆਂ ਨੇ ਗਾਇਰ ਦੇਕਰ ਮਾਰ ਪੁੱਟਾ ਹੈਗਾ ਸੋ ਮੇਰਾ ਮਤਸੁਦਾ ਕਿ ਸਾਰੇ ਮੁਲਕਾਂ ਵਿੱਚ ਅਸੀਂ ਬੜੀ ਠਿਕਾਣਾ ਫਰੇ ਹੈ ਤੇ ਸਾਰੇ ਮੁਲਕ ਜਿੰਨੇ ਵੀ ਆਸਟ੍ਰੇਲੀਆ ਨਿਊਜ਼ੀਲੈਂਡ ਬਰਤਾਨੀਆ ਕੈਨੇਡਾ ਅਮਰੀਕਾ ਹੈਗੇ ਆ ਇਹ ਬਹੁਤ ਚਿੰਤਕ ਨੇ ਕਿ ਸਿੱਖਾਂ ਦੇ ਤੇ ਜਬਰ ਹੋਣਾ ਸ਼ੁਰੂ ਹੋ ਗਿਆ ਇੱਕ ਨਾਸਾ ਚੌਵੀ ਕਮੇਟੀ ਤੋਂ ਲਾ ਰਿਹਾ ਕਿ ਤੁਹਾਡੀ ਪਾਰਟੀ ਦੀ ਤਿਆਰੀ ਹੈ ਉਹਨਾਂ ਨਾਲ ਵਾਸਤੇ ਸਾਡੀ ਪਾਰਟੀ ਦੀ ਬਹੁਤ ਜ਼ਿਆਨੀ ਨੇ ਕਿ ਪਰ 44 ਸਾਲ ਜਿਹੜੇ ਹੋ ਗਏ ਹੈ ਕਿ ਅੱਗੇ ਤੱਕ ਅਨੁਕ੍ਰਮ 14 ਸਾਲ ਤੋਂ ਕਰਾਈ ਨਹੀਂ ਇਹਦਾ ਮਸਲਾ ਇੰਗਲਿਸ਼ਵਾਦੀ ਸਰਕਾਰ ਨੇ ਸਿੱਖਾਂ ਦੇ ਹੱਕ ਜਿਹੜੇ ਜਮਹੂਰੀਅਤ ਦੇ ਹੈ ਉਹ ਕੋਲੇ ਹੈ ਕਿ ਸਿੱਖਾਂ ਦੇ ਲਈ ਜਮਹੂਰੀਅਤ ਹੈ ਨਹੀਂ ਇਹਦੇ ਸਾਹਮਣੇ ਵਿੱਚ ਇਹ ਗੱਲ ਹੋਰ ਆਵਾਜ਼ ਸਰ ਜੋ ਸ਼ਰਮਣੀ ਕਮੇਟੀ ਦੇ ਕੰਮ ਜਿਸ ਬਦਲ ਤੋਂ ਕਾਮਯਾਬ ਕਾਮਯਾਬ ਸੀ ਉਹ ਉਹਦੇ ਵਿੱਚੋਂ ਜਿਹੜੇ ਦੋ ਵਾਰ ਹੋ ਚੁੱਕੇ ਬਾਕੀ ਘੜਾ ਲੱਕ ਹੋ ਗਿਆ ਬਲੱਗ ਕੀ ਧੜੇ ਨੇ ਬਾਕੀ ਬੰਕਲੇ ਆ ਕੀ ਜੋ ਪਿੱਛੇ ਗਲਤੀਆਂ ਹੋਈਆਂ ਚੋਰੀ ਕਰੀ ਗਲਤ ਦਾ ਵਾਦਾ ਲੱਗਾ ਬਾਕੀ ਤਾਂ ਦੇਰ ਨੂੰ ਤੁਸੀਂ ਬਰਾਬਰ ਦਾ ਦੋਸ਼ੀ ਮੰਨੇ ਆ ਜਾਂ ਬਾਕੀ ਤਰ੍ਹਾਂ ਦਾ ਪਖਰਾ ਹੋਇਆ ਤਾਂ ਵੀ ਸਜ਼ਾ ਮਾਫ ਕਰਾ ਗਿਆ ਤੇ ਬਰਾਬਰ ਦਾ ਦੋਸ਼ੀ ਉਸ ਵੀਰ ਦਾ ਦੋਤੇ ਹੋਰ ਜਿਹੜਾ ਉਸ ਨੂੰ ਮਾਫ ਕੀਤਾ ਹੈ ਇਹ ਸਭ ਤੋਂ ਵੱਡਾ ਸਾਥ ਨੂੰ ਜਦੋਂ 92 ਲੱਖ ਰੁਪਏ ਦੀ ਅਰਬਾਦੀ ਕੀਤੀ ਹੈ ਉਹ ਵੀ ਵਾਪਸ ਆਏ ਜਿਹੜੇ ਫਰ ਗਾੜੀਆਂ ਤੋਂ ਹੋਇਆ ਹੈ ਜਿਹੜੇ ਨਾਮ ਦੇ ਪਿੰਡ ਦੋ ਸਿੰਘ ਮਾਰਦੇ ਉਹਨਾਂ ਦੇ ਬੰਦੇ ਜਿਹੜੇ ਡਿਫਰੇ ਦੀ ਗੇ ਮੁਲਜ਼ਮ ਕਿ ਉਹਨਾਂ ਦਾ ਜਿਸ ਸਮ ਇਨਸਾਫ ਨਹੀਂ ਮਿਲਿਆ ਤੇ ਇਹਨਾਂ ਨੂੰ ਇਹ ਵੀ ਕੁਛ ਹੋ ਕਿ ਤੁਸੀਂ ਮਾਫੀ ਕਰਨ ਨੂੰ ਜਾ ਰਹੇ ਹੋ ਪਰ ਤੁਸੀਂ ਕੀਤਾ ਕੀ ਹੈ ਇਹਦਾ ਕਾਲ ਭਰੂਗਾ ਜੋ ਕੁਛ ਤੁਸੀਂ ਨੁਕਸਾਨ ਸਿਕ ਫਾਰਮ ਦਾ ਕਰ ਬੈਠੇ ਹੈਗੇ ਉਹ ਤੇ ਹੋਣ ਤੁਸੀਂ ਚੌੜੀ ਬੋਲਦੇ ਜਿਹੜਾ ਇਹ ਅਮਰੀਕਾ ਕੈਨੇਡਾ ਦੇ ਵਿੱਚ ਹਫਸ ਆਨ ਦਿ ਵਿਚ ਰੂਕੀ ਦੇ ਵਿੱਚ ਸਿੱਖਾਂ ਨੂੰ ਮੌਤੀ ਦੇ ਆਰਡਰ ਤੇ ਡਾਊਨ ਮਾਰਿਆ ਜਾ ਰਿਹਾ ਹੈਗਾ ਅਧੋਮੇ ਤੋਂ ਬਾਅਦ ਸਾਹ ਇੱਕ ਗੱਲ ਹੋਰ ਜਿਸ ਵੀਰ ਬਾਲਮ ਨੂੰ ਪਾਰਟੀ ਵਿੱਚ ਖੜਾ ਹੋ ਰਿਹਾ ਹੁੰਦਾ ਤੁਹਾਡੇ ਹਿਸਾਬ ਨਾਲ ਜਿਹੜਾ ਬਾਕੀ ਤੇਰਾ ਉਹਨੂੰ ਵੀ ਜਿਹੜੇ ਵਿੱਚ ਖੜਾ ਹੋਣਾ ਚਾਹੀਦਾ ਆਖ ਖਸ਼ੂਬਾਤ ਗੁੰਮਰੀ ਹੈ ਇੱਕ ਹਰ ਕੇ ਇਹ ਹੁਣ ਹਾਂਸ ਦੇ ਵਿੱਚ ਜਦੋਂ ਉਹਨਾਂ ਤੋਂ ਕੰਮ ਨਹੀਂ ਕਰਿਆ ਇਹ ਗੱਲ ਲੋਕਾਂ ਨੇ ਰਿਜੈਕਟ ਕਰਤਾ ਹੁਣ ਮਾਫੀ ਤੇ ਆ ਗਈ ਨਹੀਂ ਤਾਂ ਇਹ ਕਹਿਣਾ ਕਿ ਨਹੀਂ ਮਾਫ ਮੰਗੀ ਤੇ ਕੈਂਪਲੈਂਟ ਵੀ ਨਹੀਂ ਇਹ ਪਾਰਟੀ ਤੋਂ ਵਿਦਾਈ ਲਈ ਇੱਕ ਮਾਨ ਸਾਹਿਬ ਗੁਰੂ ਕਰਸਲ ਜੀ ਵੀ ਵਰਗੀ ਹੋਈ ਹੈ ਤੁਹਾਡੀ ਪਾਰਟੀ ਵਿੱਚੋਂ ਨਰਬੇਗਨ ਮੋਰਚਾ ਚੱਲ ਰਿਹਾ ਸੀ ਉੱਥੇ ਮੋਰਚਾ ਜਾਰੀ ਸੀ ਕੁਝ ਕੁਸਤੇ ਬਾਅਦ ਰੁਕ ਦਿੱਤਾ ਗਿਆ ਲਖਣਾ ਕਰਕੇ ਜਾਂ ਵਿਰੋਧ ਕਰਨਾ ਕਰਕੇ ਕੀ ਤੁਹਾਡਾ ਮੋਰਚਾ ਜਾਰੀ ਰਹੂਗਾ ਹੁਣ ਜਾਂ ਹਾਂ ਉਹ ਮਲਚਪੀ ਕੀਤਾ ਹੈਗੇ ਇੱਥੇ ਹੁਣ ਉਹਨੂੰ ਜਾਰੀ ਰੱਖਾਂਗੇ